ਜ਼ਮੀਨ ਹੈ, ਕੋਈ ਕਿੱਲਾ, 2 ਕਿੱਲੇ, 4 ਕਿੱਲੇ, ਉਹਦੇ ਤੋਂ ਆਪਦੇ ਬੱਚਿਆਂ ਦਾ ਪੇਟ ਪਾਲਣ ਕਰ ਰਹੇ ਹੈ। ਅੱਜ ਉਹਨਾਂ ਕਿਸਾਨਾਂ ਤੋਂ ਜ਼ਮੀਨਾਂ ਖੋਹ ਕੇ ਆਪਦੇ ਪੱਖੀ ਰਵੱਈਏ ਦੇ ਨਾਲ ਆਪਦੇ ਚਹੇਤਿਆਂ ਨੂੰ ਦੇਣ ਲਈ ਪੱਬਾਂ ਭਾਰ ਨੇ। ਉਹਨਾਂ ਨੂੰ ਖਦੇੜਿਆ ਜਾ ਰਿਹਾ ਹੈ ਕਿ ਤੁਸੀਂ ਜ਼ਮੀਨਾਂ ਛੱਡੋ ਤੇ ਠੇਕਾ ਲੈ ਲਓ ਆਪਦਾ। ਕੀ ਗੱਲ ਬਈ, ਕਿਉਂ ਲੈਣ ਠੇਕਾ? ਅਗਲਿਆਂ ਨੇ ਸੱਪਾਂ ਦੇ ਸਿਰ ਮਿੱਧੇ ਇੱਥੇ, ਅਗਲਿਆਂ ਨੇ ਝਾੜ ਬੂਈਆਂ ਪੱਟ ਕੇ ਜ਼ਮੀਨਾਂ ਨੂੰ ਆਬਾਦ ਕੀਤਾ ਹੈ। 50 ਸਾਲ ਹੋ ਗਏ ਉਹਨਾਂ ਨੂੰ ਜ਼ਮੀਨਾਂ ਦੇ ਉੱਤੇ ਕਾਬਜ਼ ਨੂੰ। ਅੱਜ ਤੁਹਾਡੇ ਪਿਓ ਦਾ ਰਾਜ ਹੋ ਗਿਆ, ਤੁਹਾਨੂੰ ਜ਼ਮੀਨਾਂ 'ਚ ਵੜਨ ਦੇ ਦਿਆਂਗੇ ਅਸੀਂ? ਸੋ ਜਿਹੜਾ ਰਜਨੀਸ਼ ਦਹੀਆ ਹੈ, ਉਹ ਮੂਹਰੇ ਹੋ ਕੇ ਰੋਲ ਨਿਭਾ ਰਿਹਾ ਹੈ ਇਹਨਾਂ ਜ਼ਮੀਨਾਂ ਨੂੰ ਖੋਹ ਕੇ ਆਪਦੇ ਚਹੇਤਿਆਂ ਨੂੰ ਦੇਣ ਲਈ। 35 ਦਿਨ ਹੁਣ ਹੋ ਗਏ ਮੋਰਚਾ ਚੱਲੀ ਜਾਂਦੇ ਨੂੰ। 35 ਦਿਨਾਂ ਤੋਂ ਸਾਡਾ ਕਿਸਾਨ ਬੀਕੇਯੂ ਏਕਤਾ ਸਿੱਧੂਪੁਰ ਦਾ ਦਾਰਾ ਸਿੰਘ ਮਰਨ ਵਰਤ ਤੇ ਹੈ। ਅਨਾਜ ਦਾ ਇੱਕ ਦਾਣਾ ਨਹੀਂ ਗਿਆ ਉਹਦੇ ਅੰਦਰ, ਸਿਰਫ ਪਾਣੀ ਤੇ ਹੈ। ਪਿਛਲੇ ਦਿਨੀਂ ਪ੍ਰਸ਼ਾਸਨ ਨੇ ਜਦੋਂ ਉਹਦੀ ਹਾਲਾਤ ਵਿਗੜਦੇ ਦਿਸੇ, ਉਹਨੂੰ ਹਾਰਟ ਦਾ ਅਟੈਕ ਆਇਆ, ਸ਼ੂਗਰ ਦਾ ਲੈਵਲ ਡਾਊਨ ਹੋਇਆ, ਪ੍ਰਸ਼ਾਸਨ ਨੇ ਮੰਗ ਮੰਨਣ ਦੀ ਬਜਾਏ, ਉਹ ਸਮੱਸਿਆ ਦਾ ਹੱਲ ਕਰਨ ਦੀ ਬਜਾਏ, ਜਿਹੜੇ ਉੱਥੇ ਸਾਡੇ ਕਿਸਾਨ ਸੀ, ਸਾਡੀਆਂ ਕਿਸਾਨ ਬੀਬੀਆਂ ਸੀ, ਪੁਲਿਸ ਪ੍ਰਸ਼ਾਸਨ ਨੇ ਕੋਈ ਉੱਥੇ ਲੇਡੀ ਪੁਲਿਸ ਨਹੀਂ ਲੈ ਕੇ ਗਏ, ਧੱਕੇ ਮਾਰੇ, ਧੱਕੇ ਮਾਰ ਕੇ ਉੱਥੋਂ ਬਾਹਰ ਕੀਤਾ ਗਿਆ ਤੇ ਉਹ ਦਾਰਾ ਸਿੰਘ ਨੂੰ ਧੱਕੇ ਦੇ ਨਾਲ ਚੱਕ ਕੇ ਐਡਮਿਟ ਕੀਤਾ ਗਿਆ ਔਰ ਉਹਦੇ ਨਾਲ ਕੋਈ ਡ੍ਰਿਪ ਵਗੈਰਾ ਜ਼ਰੂਰ ਲੱਗ ਗਈ, ਪਰ ਹਲੇ ਤੱਕ ਵੀ ਇਹ ਰਿਪੋਰਟ ਹੈ ਕਿ ਉਹਨੇ ਮੂੰਹ ਰਾਹੀਂ ਕੋਈ ਦਵਾਈ ਦਾਰਾ ਸਿੰਘ ਨੇ ਹਲੇ ਤੱਕ ਵੀ ਨਹੀਂ ਲਈ। 35 ਦਿਨ ਹੋ ਗਏ, ਜ਼ਿੰਦਗੀ ਦੀ ਲੜਾਈ ਉਹਨਾਂ ਆਬਾਦਕਾਰ ਕਿਸਾਨਾਂ ਨੂੰ ਹੱਕ ਦਿਵਾਉਣ ਲਈ ਸਾਡਾ ਦਾਰਾ ਸਿੰਘ ਮਰਨ ਵਰਤ ਤੇ ਬੈਠ ਕੇ ਲੜ ਰਿਹਾ ਹੈ ਔਰ ਅਸੀਂ ਸਮੁੱਚੀ ਜਥੇਬੰਦੀ ਇਹ ਲੜਾਈ ਹੈ ਜਿਹੜੀ ਲੜ ਰਹੇ ਹਾਂ। ਭਰਾਵੋ, ਪਿਛਲੇ ਦਿਨੀਂ ਫਿਰੋਜ਼ਪੁਰ ਦੇ ਵਿੱਚ ਡੀਸੀ ਦਾ ਘਿਰਾਓ ਹੋਇਆ। ਉਸ ਦਿਨ ਇਹਨਾਂ ਨੇ ਇਹ ਗੱਲ ਵਿਸ਼ਵਾਸ ਦਵਾਈ ਕਿ 24 ਤਰੀਕ ਨੂੰ, 24 ਸਤੰਬਰ ਨੂੰ ਤੁਹਾਨੂੰ ਲਿਖਤੀ ਦੇ ਦਿੱਤਾ ਜਾਊਗਾ, ਤੁਹਾਡੀਆਂ ਜ਼ਮੀਨਾਂ ਦੇ ਹੱਕ ਤੁਹਾਨੂੰ ਦੇ ਦਿੱਤੇ ਜਾਣਗੇ। ਆਪਾਂ ਉਹ ਘਿਰਾਓ ਛੱਡਿਆ, 24 ਤਰੀਕ ਤੱਕ ਵੇਟ ਕੀਤੀ। ਕੱਲ੍ਹ 25 ਤਰੀਕ ਨੂੰ ਫਿਰੋਜ਼ਪੁਰ ਦਾ ਹਾਈਵੇ ਬੰਦ ਕੀਤਾ ਹੈ ਔਰ ਉਸੇ ਦਿਨ ਕਾਲ ਕੀਤੀ ਸੀ, ਜੇ ਤੁਸੀਂ ਸਾਡਾ 24 ਤਰੀਕ ਤੱਕ ਹੱਲ ਨਾ ਕੀਤਾ, 25 ਤਰੀਕ ਨੂੰ ਅਸੀਂ ਫਿਰ ਘਿਰਾਓ ਕਰਾਂਗੇ ਤੇ 26 ਤਰੀਕ ਨੂੰ ਸਾਡੀ ਜਥੇਬੰਦੀ ਬੀਕੇਯੂ ਏਕਤਾ ਸਿੱਧੂਪੁਰ ਸਮੁੱਚੇ ਪੰਜਾਬ ਦੇ ਵਿੱਚ ਜਿਹੜੇ ਰੋਡ ਬਲੌਕ ਕਰਾਂਗੇ। ਸੋ ਇਹਨਾਂ ਨੇ ਉਹ ਸਮੱਸਿਆ ਦਾ ਕੋਈ ਹੱਲ ਨਹੀਂ ਕੀਤਾ ਅੱਜ ਤੱਕ। ਤੇ ਅੱਜ ਫਿਰ ਜਿਹੜਾ ਸਾਡੀ ਮਜਬੂਰੀ ਹੈ ਕਿ ਅੱਜ ਅਸੀਂ ਆਲ ਪੰਜਾਬ ਦੇ ਵਿੱਚ ਜਗ੍ਹਾ ਜਗ੍ਹਾ ਤੇ ਸਾਈਆਂ ਜਿਹੜੀਆਂ ਸੜਕਾਂ ਅੱਜ 12 ਵਜੇ 26 ਤਰੀਕ ਨੂੰ ਬਲੌਕ ਕਰ ਦਿੱਤੀਆਂ। ਸਾਡਾ ਕੋਈ ਸ਼ੌਕ ਨਹੀਂ ਕਿਸੇ ਨੂੰ ਪਰੇਸ਼ਾਨ ਕਰੀਏ, ਉਹਨਾਂ ਕਿਸਾਨਾਂ ਦੇ ਹੱਕ ਦੇਣ। 2007 ਦੀ ਪਾਲਿਸੀ ਦੇ ਮੁਤਾਬਕ ਕੇਂਦਰੀ ਸੈਂਟਰਲ ਸਰਕਾਰ ਦੀ ਇੱਕ 2007 ਦੇ ਵਿੱਚ ਪਾਲਿਸੀ ਆਈ ਸੀ ਕਿ ਅਜਿਹੇ ਆਬਾਦਕਾਰ ਕਿਸਾਨਾਂ ਨੂੰ ਮਾਲਕੀ ਹੱਕ ਦੇ ਦਿੱਤੇ ਜਾਣ, ਉਹਨਾਂ ਦੇ ਇੰਤਕਾਲ ਕਰ ਦਿੱਤੇ ਜਾਣ, ਪਰ ਇਹ ਜਿਹੜੀਆਂ ਜ਼ਮੀਨਾਂ ਇਹਨਾਂ ਨੂੰ ਉਹਦੇ ਤੋਂ ਵਾਂਝਾ ਰੱਖਿਆ ਗਿਆ। ਅੱਜ ਸਾਡੀ ਡਿਮਾਂਡ ਹੈ 2007 ਦੀ ਪਾਲਿਸੀ ਦੇ ਮੁਤਾਬਕ ਇਹਨਾਂ ਕਿਸਾਨਾਂ ਦੀਆਂ ਜ਼ਮੀਨਾਂ ਦੇ ਕਿਸਾਨਾਂ ਦੇ ਨਾਮ ਇੰਤਕਾਲ ਹੋਣੇ ਚਾਹੀਦੇ, ਉਹਨਾਂ ਨੂੰ ਮਾਲਕਾਨਾ ਹੱਕ ਦੇਣੇ ਚਾਹੀਦੇ ਹੈ। ਉਹਨਾਂ ਨੂੰ ਉਹਨਾਂ ਜ਼ਮੀਨਾਂ ਦੇ ਵਿੱਚੋਂ ਬਾਹਰ ਕੱਢਣ ਵਾਲੇ ਲੋਕਾਂ ਦੇ ਉੱਤੇ ਸਖਤ ਕਾਰਵਾਈ ਕਰਕੇ, ਕਿਸਾਨਾਂ ਦੀ ਹਿਫਾਜ਼ਤ ਕਰਕੇ ਉਹਨਾਂ ਜ਼ਮੀਨਾਂ ਦੇ ਵਿੱਚ ਉਹਨਾਂ ਨੂੰ ਵਾੜਿਆ ਜਾਣਾ ਚਾਹੀਦਾ। ਸੋ ਇਹ ਮੰਗ ਆਪਣੀ, ਇਸ ਨੂੰ ਲੈ ਕੇ ਅੱਜ ਆਪਾਂ ਪੂਰੇ ਪੰਜਾਬ ਦੇ ਵਿੱਚ ਜਿਹੜੀ ਸੜਕ ਹੈ ਉਹ ਵੱਡੇ ਹਾਈਵੇ ਬੰਦ ਕੀਤੇ ਹੋਏ ਆ। ਤੇ ਇਹਦੇ ਨਾਲ ਫਿਰ ਸਾਡੀਆਂ ਕੁਝ ਹੋਰ ਮੰਗਾਂ ਜੁੜ ਜਾਂਦੀਆਂ। ਖੜਾ ਸਾਡਾ ਪੁਲਿਸ ਪ੍ਰਸ਼ਾਸਨ ਥਾਣਾ ਬਾਜਾਖਾਨਾ ਦਾ। ਵੇਖੋ ਸ਼੍ਰੀਮਾਨ ਜੀ, ਗੱਲ ਨੂੰ ਕੰਨ ਖੋਲ ਕੇ ਸੁਣ ਲਓ। ਤੁਸੀਂ ਬਣਾ ਲਿਆ ਰਿਵਾਜ, ਤੁਹਾਡੇ ਕੋਲੇ ਲੋਕ ਆਉਂਦੇ ਇਨਸਾਫ ਲੈਣ ਲਈ, ਤੁਸੀਂ ਇਨਸਾਫ ਦੇਣ ਦੀ ਬਜਾਏ ਲੋਕਾਂ ਨੂੰ ਦੱਬ ਕੇ ਖੱਜਲ ਖੁਆਰ ਕਰਦੇ ਹੋ, ਕੋਈ ਕਸਰ ਬਾਕੀ ਨਹੀਂ ਛੱਡਦੇ। ਇਹ ਗੱਲ ਸੱਚ ਹੈ। ਜਿੱਥੋਂ ਤੁਹਾਡੇ ਅਧਿਕਾਰੀਆਂ ਨੂੰ ਕੋਈ ਮੱਥਾ ਟਿਕਾਈ ਹੁੰਦੀ ਹੈ, ਉਧਰਲੇ ਪਾਸੇ ਜਾਣਾ ਹੈ, ਇਨਸਾਫ ਦੇਣ ਵਾਲੇ ਪਾਸੇ ਕੋਈ ਨਹੀਂ ਜਾਣਾ। ਸਾਨੂੰ 1.5 ਸਾਲ ਹੋ ਗਿਆ ਤੁਰੇ ਫਿਰਦਿਆਂ ਨੂੰ। ਲੰਬ ਵਾਲੀ ਪਿੰਡ ਦਾ ਮਾਮਲਾ ਹੈ, ਪੰਪਾਂ ਵਿੱਚ ਜ਼ਮੀਨ ਆਈ ਹੈ, ਪੰਪ ਬਣਾਇਆ ਜ਼ਮੀਨ ਦੇ ਵਿੱਚ, ਉਹਦੀ ਦੋ ਵਾਰੀ ਨਿਸ਼ਾਨਦੇਹੀ ਹੋ ਗਈ। ਉਹ ਜਿਹੜੀ ਮੂਹਰੇ ਰੋਡ ਬਣਾਉਂਦੇ ਆਪਦੀ ਪੰਪ ਵਾਲੇ, ਉਹ ਕਿਸਾਨ ਦੇ ਰੁਲਦੂ ਸਿੰਘ ਦੇ ਵਾਹਣ ਦੇ ਵਿੱਚ ਬਣਾਈ ਗਈ ਹੈ। ਨਿਸ਼ਾਨਦੇਹੀ ਹੋ ਚੁੱਕੀ ਹੈ, ਸਾਡੇ ਕੋਲੇ ਰਿਪੋਰਟ ਹੈ, ਦੋਵੇਂ ਪਾਸਿਆਂ ਦੀ ਨਿਸ਼ਾਨਦੇਹੀ ਹੋ ਚੁੱਕੀ ਹੈ ਤੇ ਮਹਿਕਮੇ ਨੇ ਰਿਪੋਰਟ ਕਰ ਦਿੱਤੀ ਹੈ ਕਿ ਇਹ ਜਿਹੜੀ ਸੜਕ ਹੈ ਇਹ ਕਿਸਾਨ ਦੇ ਇਹਨਾਂ ਨੰਬਰਾਂ ਦੇ ਵਿੱਚ ਹੈ। ਔਰ ਅੱਖਾਂ ਦੇ ਤੁਹਾਡੇ ਸਾਹਮਣੇ ਗੱਲ ਲਿਆਂਦੀ ਗਈ ਹੈ, ਪਰ ਤੁਹਾਡੇ ਅਧਿਕਾਰੀਆਂ ਨੇ ਉਹ ਨਿਸ਼ਾਨਦੇਹੀ ਦੀ ਕੋਈ ਪਰਵਾਹ ਨਹੀਂ ਕੀਤੀ ਵੀ ਕਿਸਾਨ ਨੂੰ ਜ਼ਮੀਨ ਛੁਡਾ ਕੇ ਦਈਏ। ਆ ਜਿਹੜੀਆਂ ਮੈਂ ਗੱਲਾਂ ਕਹੀਆਂ, ਕਿਉਂ ਕਹੀਆਂ ਮੱਥਾ ਟਿਕਾਈ ਵਾਲੀਆਂ, ਇਹ ਸਬੂਤ ਨੇ। ਨਿਸ਼ਾਨਦੇਹੀ ਹੋ ਗਈ, ਤੁਹਾਡਾ ਹੱਕ ਬਣਦਾ ਕਿਸਾਨ ਨੂੰ ਕਬਜ਼ਾ ਦਿਵਾਓ। ਤੁਸੀਂ ਕੀ ਕੀਤਾ? ਉਸ ਪੰਪ ਮਾਲਕ ਦੇ ਕਹਿਣ ਤੇ ਉਹਦੇ ਕੋਲੋਂ ਮੱਥਾ ਟਿਕਾਈ ਕਰਾ ਕੇ ਉਲਟੇ ਉਸ ਕਿਸਾਨ ਦੇ ਉੱਤੇ ਪਰਚਾ ਦਰਜ ਕਰਾਇਆ। ਰੁਲਦੂ ਸਿੰਘ ਦੇ ਉੱਤੇ ਪਰਚਾ ਦਰਜ ਕੀਤਾ ਤੁਹਾਡੇ ਥਾਣੇ ਨੇ, ਉਹਦੇ ਕੋਲ ਨਿਸ਼ਾਨਦੇਹੀ ਹੈ। ਅਸੀਂ ਡੀਸੀ ਦੇ ਟੇਬਲ ਤੇ ਦੋ ਵਾਰੀ ਲੈ ਗਏ ਹਾਂ। ਐਸਐਸਪੀ ਸਾਹਿਬ ਨੇ ਮੰਨੀ ਇਹ ਗੱਲ ਕਿ ਠੀਕ ਹੈ ਜੀ, ਇਹ ਗੱਲ ਬਿਲਕੁਲ ਜਾਇਜ਼ ਹੈ ਇਹਨਾਂ ਦੀ, ਇਹਨਾਂ ਨੂੰ ਕਬਜ਼ਾ ਦਵਾਈਏ। ਪਰ ਮਾਨਯੋਗ ਡੀਸੀ ਸਾਹਿਬ, ਪਤਾ ਨਹੀਂ ਉਹ ਬੰਦਾ ਕਿੱਡੀ ਕੁ ਪਹੁੰਚ ਰੱਖਣ ਵਾਲਾ ਹੈ, ਸਦਾ ਇਗਨੋਰ ਕਰਦੇ, ਕੋਈ ਨਹੀਂ ਥੋੜਾ ਜਿਹਾ ਸਮਾਂ ਦਿਓ, ਕੋਈ ਨਹੀਂ ਥੋੜਾ ਜਿਹਾ ਸਮਾਂ ਦਿਓ। ਕੋਰਟ ਦੇ ਵਿੱਚ ਮਾਮਲਾ ਉਹ ਲੈ ਗਿਆ। ਚਲੋ ਅਸੀਂ ਕੋਰਟ ਤੇ ਖੜੇ ਹਾਂ, ਉਹਦੇ ਤੇ ਮੁਕੱਦਮਾ ਦਰਜ ਹੋਇਆ ਔਰ ਅਸੀਂ ਇਹ ਵਾਰ-ਵਾਰ ਕਿਹਾ ਵੀ ਮੁਕੱਦਮਾ ਕਿਉਂ ਹੋਇਆ, ਕੈਂਸਲ ਹੋਵੇ, ਕੈਂਸਲ ਵੀ ਹੋ ਗਿਆ। ਅੱਜ ਤੁਹਾਡੇ ਥਾਣੇ ਦਾ ਐਸਆਈ ਭੁਪਿੰਦਰ ਸਿੰਘ ਜਿਹੜਾ ਜ਼ਿਆਦਾ ਅਖਵਾਉਂਦਾ ਆਪਦੇ ਆਪ ਨੂੰ, ਜਿੱਦੇ ਪੇਚਾ ਪੈ ਗਿਆ ਨਾ ਸਾਡੇ ਨਾਲ ਤੇ ਹਿਸਾਬ ਲਾ ਲਈਂ ਹੋਣੀ ਕੀ ਹੈ। ਬਾਰ-ਬਾਰ ਗੇੜੇ ਮਾਰ ਮਾਰ ਹੰਭ ਗਏ ਅਸੀਂ।
ਉਹਦੀ ਕਲੀਅਰ ਰਿਪੋਰਟ ਨਹੀਂ ਦੇ ਰਿਹਾ ਜਿਹੜਾ ਕੈਂਸਲ ਹੋਇਆ ਪਰਚਾ। ਉਹਨੇ ਕੋਰਟ 'ਚ ਲੈ ਕੇ ਜਾਣੀ, ਤਰੀਕ ਵੀ ਪੈ ਗਈ ਕੋਰਟ ਦੀ। ਉਸ ਤਰੀਕ ਦੇ ਵਿੱਚ ਕੋਰਟ 'ਚ ਉਹਨੇ ਵਿਖਾਉਣੀ ਸੀ ਜਾ ਕੇ, ਉਹਨੇ ਉੱਥੇ ਵਕੀਲ ਨੂੰ ਪੈਸੇ ਦੇ ਕੇ ਤਰੀਕ ਅੱਗੇ ਲੈਣੀ ਪਈ ਉਹਨੂੰ ਮਜਬੂਰੀ ਦੇ ਵਿੱਚ। ਜਾਣੇ SHO ਸਾਹਿਬ ਵੀ ਮੈਂ ਕਰ ਦੂੰ ਸਾਰਾ ਕੁਝ, ਮੈਂ ਕਰ ਦੂੰ ਸਾਰਾ ਕੁਝ। ਕਰਦੇ ਤੁਸੀਂ ਕੀ ਹੈ ਯਾਰ? ਕਲੀਅਰ ਰਿਪੋਰਟ ਦੇਣੀ ਹੈ, ਇੱਕ ਪਰਚਾ ਕੈਂਸਲ ਹੋ ਗਿਆ, ਕੈਂਸਲਿੰਗ ਰਿਪੋਰਟ ਦੇਣੀ ਹੈ, ਕਿਉਂ ਨਹੀਂ ਦਿੰਦੇ ਤੁਸੀਂ ਬਈ? ਫਿਰ ਆਹ ਕੁਝ ਕਰਵਾ ਕੇ ਦਿਓਗੇ? ਅੱਜ ਸ਼੍ਰੀਮਾਨ ਜੀ ਰਿਪੋਰਟ ਇੱਥੇ ਲਿਆ ਕੇ ਫੜਾਵੇ ਸਾਡਾ ਤੋਂ ਭੁਪਿੰਦਰ ਸਿੰਘ ਜਾਂ ਕੋਈ ਹੋਰ ਇੱਥੇ ਲਿਆ ਕੇ ਰਿਪੋਰਟ ਫੜਾਵੇ ਸਾਨੂੰ। ਨਹੀਂ, ਅਸੀਂ ਘਿਰਾਓ ਇਸੇ ਤਰ੍ਹਾਂ ਜਾਰੀ ਰੱਖਾਂਗੇ। ਜਿਹੜੀ ਰੁਲਦੂ ਸਿੰਘ ਦੇ ਉੱਤੇ ਪਰਚਾ ਹੋਇਆ, ਉਹਦੀ ਕੈਂਸਲਿੰਗ ਰਿਪੋਰਟ ਇੱਥੇ ਸਾਨੂੰ ਚਾਹੀਦੀ ਹੈ। ਔਰ ਦੂਸਰਾ, ਪੌਸਕੋ ਐਕਟ ਲੱਗਿਆ ਮੇਰੇ ਪਿੰਡ ਦੇ ਵਿੱਚੋਂ। ਇੱਕ ਦਰਿੰਦੇ ਨੇ 1.5 ਸਾਲ ਦੇ ਬੱਚੇ ਦੇ ਨਾਲ ਅਸ਼ਲੀਲ ਹਰਕਤਾਂ ਕੀਤੀਆਂ, ਜਿਸਮਾਨੀ ਸ਼ੋਸ਼ਣ ਕੀਤਾ। ਤੁਹਾਡੇ ਥਾਣੇ ਦੇ ਵਿੱਚ ਫੋਟੋਆਂ, ਵੀਡੀਓ ਮੀਡੀਆ ਰਾਹੀਂ ਅਸੀਂ ਵੀ ਦੇਤੀਆਂ। ਪਰਚਾ ਹੋ ਚੁੱਕਿਆ ਉਹਨਾਂ ਦੇ ਉੱਤੇ, ਪੌਸਕੋ ਐਕਟ ਲੱਗ ਗਿਆ ਉਸ ਪ੍ਰੇਮੀ ਤੇ ਪ੍ਰੇਮਣ ਦੇ ਉੱਤੇ ਜਿਨ੍ਹਾਂ ਨੇ ਕੁਝ ਕਰਵਾਇਆ। 3 ਮਹੀਨੇ ਹੋ ਗਏ ਪਰਚਾ ਹੋਏ ਨੂੰ, ਹਲੇ ਤੱਕ ਅਰੈਸਟ ਨਹੀਂ ਕੀਤਾ। ਉਹ ਜਿਹੜੀ ਲੜਕੀ ਉਹ ਸਿਧਾਣੇ ਪਿੰਡ ਦੀ ਹੈ ਜਿਹਨੇ ਸਾਰਾ ਕੁਝ ਕਰਵਾਇਆ, FIR ਦੇ ਵਿੱਚ ਇਨਵੋਲਵ ਹੈ, ਇਸ ਪਰਚੇ ਦੇ ਵਿੱਚ ਇਨਵੋਲਵ ਹੈ। ਦੋ ਵਾਰੀ ਤਿੰਨ ਵਾਰੀ ਗਏ, ਜਾ ਕੇ ਇੱਥੇ ਘਰੋਂ ਮੁੜ ਆਏ। ਕਹਿੰਦੇ ਜੀ ਉਹ ਤਾਂ ਚਾਹ ਕਰੀ ਕਰਾਈ ਰਹਿ ਗਈ, ਪਤਾ ਨਹੀਂ ਕਿੱਧਰ ਨੂੰ ਨਿਕਲ ਗਏ। ਆ ਸਾਨੂੰ ਤਾਂ ਚਾਹ ਪੀਂਦਿਆਂ ਨੂੰ ਨੱਪ ਲੈਂਦੇ ਯਾਰ। ਜਿੱਦਾਂ ਤੁਸੀਂ ਫੜਨਾ ਹੁੰਦਾ ਨਾ ਸਾਨੂੰ, ਆ ਪਰਾਲੀ ਵਾਲਾ ਮਾਮਲਾ ਜਿਹਾ ਆ ਗਿਆ, ਫੇਰ ਆ ਗਿਆ, ਹੁੰਦੇ ਆ, ਉਦੋਂ ਸਾਨੂੰ ਤਾਂ ਚਾਹ ਦਾ ਗਲਾਸ ਪੀਂਦਿਆਂ ਨੂੰ ਨੱਪ ਲੈਂਦੇ ਹੋ। ਕੇਸੀ ਨਹਾਤਿਆਂ ਦੇ ਕੇਸ ਨਹੀਂ ਇਕੱਠੇ ਕਰਨ ਦਿੰਦੇ ਤੁਸੀਂ। ਤੇ ਥੋਥੋਂ ਇੱਕ ਉਹ ਦਰਿੰਦੇ, ਉਹ ਗੁਨਾਹਗਾਰ ਬੰਦੇ ਫੜੇ ਨਹੀਂ ਜਾਂਦੇ ਤੇ ਲਿਖਿਆ ਕੰਧ ਦੇ ਉੱਤੇ ਸਾਨੂੰ ਪਤਾ ਕੀ ਹੋ ਰਿਹਾ ਹੈ। ਇਹ ਦਾਨ ਦਕਸ਼ਨਾ ਚੱਲ ਰਹੀ ਹੈ, ਇਹ ਚੱਲਣੀ ਨਹੀਂ। ਅਸੀਂ ਪ੍ਰੈਸ ਕਾਨਫਰੰਸ ਕਰਾਂਗੇ। 14 ਤਰੀਕ ਦਾ ਕੋਰਟ ਦੇ ਵਿੱਚ ਉਹਨੂੰ ਤਰੀਕ ਪਈ ਹੈ, ਉਹਨੂੰ ਕੁਝ ਰਾਹਤ ਦਿੱਤੀ ਹੈ ਕੋਰਟ ਨੇ। ਪੁਲਿਸ ਨੂੰ ਇਹ ਕਿਹਾ ਵੀ ਉਹਦੇ ਤੇ ਇਨਵੈਸਟੀਗੇਸ਼ਨ ਕਰਕੇ ਲੈ ਕੇ ਆਓ 14 ਤਰੀਕ ਤੱਕ। ਤੁਹਾਡੀ ਚਾਲ ਸੁਸਤ ਹੈ, ਤੁਸੀਂ ਦੋਸ਼ੀਆਂ ਨੂੰ ਸਦਾ ਬਚਾਉਣ ਤੇ ਲੱਗੇ ਰਹਿੰਦੇ ਹੋ ਤੇ ਬੇਗੁਨਾਹਾਂ ਨੂੰ ਸਦਾ ਮਾਰਨ ਤੇ ਲੱਗੇ ਹੋ। ਤੁਹਾਡਾ ਇਤਿਹਾਸ ਹੈ ਇਹ। ਤੁਸੀਂ ਪੱਠੇ ਵੱਢਣ ਗਏ, ਮਾਵਾਂ ਦੇ ਪੁੱਤ ਵਾਪਸ ਨਹੀਂ ਮੁੜੇ। ਤੁਹਾਡੀਆਂ ਇਹੋ ਜਿਹੀਆਂ ਕਰਤੂਤਾਂ ਹੈ ਜਿੱਥੇ ਤੁਸੀਂ ਕਰਨ ਤੇ ਆ ਜਾਓ। ਖੇਤੀ ਪਾਣੀ ਲਾਉਣ ਗਈ ਪੰਜਾਬ ਦੀ ਜਵਾਨੀ ਵਾਪਸ ਨਹੀਂ ਆਈ। ਮਾਪੇ ਅੱਖਾਂ ਤੇ ਹੱਥ ਧਰਦੇ ਉਡੀਕ ਕੇ ਬੁੱਢੇ ਹੋ ਕੇ ਅੱਖਾਂ ਤੋਂ ਅੰਨ੍ਹੇ ਹੋ ਕੇ ਮਰ ਗਏ। ਤੁਹਾਡੀਆਂ ਇਹੋ ਜਿਹੀਆਂ ਹਰਕਤਾਂ ਹੈ। ਨੌਜਵਾਨ ਪੁੱਤ ਪੱਠੇ ਵੱਢਣ ਗਏ, ਵਾਪਸ ਨਹੀਂ ਆਏ। ਧੀਆਂ ਦੇ ਹੱਥਾਂ ਤੇ ਲੱਗੀ ਹੋਈ ਮਹਿੰਦੀ ਫਿੱਕੀ ਪੈ ਗਈ। ਤੁਸੀਂ ਘਰ ਉਜਾੜ ਤੇ 5-5 ਸਾਲ ਜੰਨਾਂ ਨਹੀਂ ਚੜ੍ਹੀਆਂ ਇਲਾਕੇ 'ਚ। ਤੇ ਆਹ ਜਿਹੜੇ ਗੁਨਾਹਗਾਰ ਤੁਹਾਡੇ ਸਾਹਮਣੇ ਫਿਰਦੇ ਆ, ਕੀ ਤੁਹਾਡੀ ਪਹੁੰਚ ਤੋਂ ਬਾਹਰ ਹੈ? ਪੁੱਛਣਾ ਚਾਹੁੰਦੇ ਅਸੀਂ ਉਸ ਸਿਸਟਮ ਨੂੰ, ਉਹ ਭਗਵੰਤ ਮਾਨ ਦੀ ਸਰਕਾਰ ਨੂੰ, ਜਿਹੜੇ ਕਹਿੰਦੇ ਸੀ ਅਸੀਂ ਕ੍ਰਾਂਤੀ ਲਿਆ ਦਿਆਂਗੇ। ਉਹ ਛਲਾਰੀਓ ਬੰਨ੍ਹ ਕੇ ਸਰ੍ਹੋਂ ਫੁੱਲੀਆਂ ਕ੍ਰਾਂਤੀਕਾਰੀ ਬਣਦੇ ਹੋ? ਐਂ ਕ੍ਰਾਂਤੀ ਆ ਜਾਂਦੀ ਹੁੰਦੀ ਆ ਕਿਤੇ?
ਸਦਾ ਗੁਨਾਹਗਾਰ ਹੋ ਤੁਸੀਂ। ਇਹ ਸਾਡੇ ਮਾਮਲਿਆਂ ਵੱਲ ਧਿਆਨ ਦਿਓ। ਇਹ ਰੁਲਦੂ ਸਿੰਘ ਦੇ ਉੱਤੇ ਜਿਹੜਾ ਹੋਇਆ ਪਰਚਾ ਹੈ, ਉਹਦੀ ਕੈਂਸਲਿੰਗ ਰਿਪੋਰਟ ਸਾਨੂੰ ਅੱਜ ਚਾਹੀਦੀ ਹੈ ਤੁਰੰਤ। ਔਰ ਉਹਨਾਂ ਦੇ ਉੱਤੇ ਜਿਹੜਾ ਉਹ ਪੌਸਕੋ ਐਕਟ ਵਾਲਾ ਹੈ, ਉਹ ਕਦੇ ਕਹਿੰਦੇ ਨੇ ਕੇਰਲਾ 'ਚ ਹੈ, ਕਦੇ ਕਹਿੰਦੇ ਨੇ ਤਾਮਿਲਨਾਡੂ ਦੇ ਵਿੱਚ ਹੈ, ਕਿਉਂ ਨਹੀਂ ਫੜ ਕੇ ਲੈ ਕੇ ਆਉਂਦੇ ਉਹਨੂੰ? ਉਹਨਾਂ ਨੂੰ ਤੁਰੰਤ ਅਰੈਸਟ ਕਰੋ ਤੇ ਬਣਦੀ ਕਾਰਵਾਈ ਜਿਹੜੀ ਉਹਨਾਂ ਤੇ ਹੋ ਚੁੱਕੀ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਧੱਕੋ। ਠੀਕ ਹੈ, ਕੋਰਟ ਨੇ ਕੋਈ ਫੈਸਲਾ ਕਰਨਾ ਹੈ, ਉਹ ਕਿਸੇ ਦੀ ਨਹੀਂ, ਉਹ ਕੋਰਟ ਨੇ ਆਪਦੇ ਆਪ ਕਰਨਾ ਹੈ। ਉਹ ਮਾਨਯੋਗ ਕੋਰਟ ਦਾ ਜੋ ਫੈਸਲਾ ਹੋਊਗਾ, ਉਹ ਸਿਰ ਮੱਥੇ ਹੈ। ਪਰ ਤੁਸੀਂ ਕੀ ਕਰ ਰਹੇ ਹੋ? ਤੁਹਾਡਾ ਕਰਨਾ ਬਣਦਾ। ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਸਾਰਿਆਂ ਨੇ ਸ਼ਾਂਤੀ ਬਣਾ ਕੇ ਬੈਠਣਾ ਹੈ। ਆਪਣਾ ਫਿਲਹਾਲ ਇਸ ਪ੍ਰੋਗਰਾਮ ਨੂੰ ਚੱਕਣ ਦਾ ਕੋਈ ਪ੍ਰੋਗਰਾਮ ਨਹੀਂ, ਲਾਉਣ ਦਾ ਹੀ ਹੈ। ਇੰਨਾ ਕੁ ਧਿਆਨ ਰੱਖਿਓ ਵੀ ਇੱਕ ਤਾਂ ਤੁਹਾਨੂੰ ਬਲਜਿੰਦਰ ਸਿੰਘ ਨੇ ਪਹਿਲਾਂ ਦੱਸਤਾ, ਮੈਂ ਦੋ ਕੁ ਧਰਨਿਆਂ ਤੇ ਹੋਰ ਜਾਣਾ, ਟਹਿਣਾ ਟੀ ਪੁਆਇੰਟ ਤੇ ਜਾਣਾ, ਡਗਰੂ ਜਾਣਾ। ਇੱਕ ਤਾਂ ਆਪਾਂ ਐਂਬੂਲੈਂਸ ਨੂੰ ਸਦਾ ਸੇਵਾਵਾਂ ਜਿਹੜੀਆਂ ਬਹਾਲ ਰੱਖਦੇ ਹੁੰਦੇ ਆ, ਐਂਬੂਲੈਂਸ ਨਹੀਂ ਰੋਕਣੀ।